ਤੇ Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਕਹਾਣੀ ਤਰਬੈਣੀ, ਲਿਖਤੁਮ ਮਹਿੰਦਰ ਸਿੰਘ ਜੋਸ਼ੀ। ਤੇਰੀ ਤਰਬੈਣੀ ਦੀ ਛਾਂ ਖੂਬ ਹੈ ਕਰਤਾਰ ਸਿਆਂ, ਤੇਰੀ ਤਰਬੈਣੀ ਥੱਲੇ ਬਹਿ ਕੇ ਤਾਂ ਰੋਮ ਰੋਮ ਹਰਾ ਹੋ ਜਾਂਦਾ ਹੈ, ਸਾਹ 'ਚ ਸਾਹ ਰਲ ਜਾਂਦਾ। ਖਬਰੇ ਤਾਂ ਹੀ ਸਿਆਣੇ ਤਰਬੈਣੀ ਲਾਉਣ ਦਾ ਮਹਾਤਮ ਦੱਸਦੇ ਆ ਮਾਸਟਰ ਜੀ। ਕਹਿੰਦੇ ਨੇ ਕਿ ਵਰਮਾ, ਵਿਸ਼ਨੂੰ, ਸ਼ਿਵ ਜੀ ਤਿੰਨੇ ਇਕੱਠੇ ਹੋ ਜਾਂਦੇ ਨੇ ਤਰਬੈਣੀ ਦੇ ਵਿੱਚ, ਕਿਉਂਕਿ ਇਹਦੇ 'ਚ ਨਿੰਮ, ਬੋਹੜ ਤੇ ਪਿੱਪਲ ਤਿੰਨ ਦਰਖਤ ਨੇ, ਸਾਡੇ ਵੀ ਲਾਈ ਹੋਈ ਬਜ਼ੁਰਗਾਂ ਨੇ, ਪਾਪਾ ਸ਼੍ਰੀ ਨੇ। ਖੈਰ ਉਸ ਦੌਰਾਨ ਇਹ ਤਰਬੈਣੀ ਦਾ ਇਹ ਮਹਾਤਮ ਮੰਨਿਆ ਜਾਂਦਾ ਹੈ। ਬਰਮਾ, ਵਿਸ਼ਨੂੰ ਤੇ ਸ਼ਿਵ, ਜਾਣੀ ਕਿ ਹੁਣ ਨਿੰਮ ਦਾ ਤਾਂ ਕੰਸੈਪਟ ਸਮਝ ਨਹੀਂ ਕਿ ਉਹ ਕਿੱਦਾਂ ਹੋਇਆ, ਪਿੱਪਲ ਤੇ ਬੋਹੜ ਦਾ ਤਾਂ ਮੰਨਿਆ, ਪਰ ਨਿੰਮ ਨੂੰ ਇੱਦਾਂ ਕਿਹਦੇ ਨਾਲ ਜੋੜਿਆ ਗਿਆ, ਸ਼ਿਵ ਜੀ ਨਾਲ ਜੋੜਿਆ ਗਿਆ, ਪਤਾ ਨਹੀਂ, ਸਮਝੋ ਬਾਹਰ ਹੈ। ਖੈਰ ਫਿਰ ਤਾਂ ਚੰਗਾ ਪੁੰਨ ਖੱਟ ਲਿਆ ਤਾਂ ਇਹ ਬ੍ਰਿਛ ਲਾ ਕੇ। ਮੈਂ ਖੋਟੇ ਕਰਮਾਂ ਵਾਲੇ ਨੇ ਇੱਕ ਤਰਬੈਣੀ ਪੱਟੀ ਵੀ ਤਾਂ ਸੀ। ਤੈਂ ਤੈਂ ਤਰਬੈਣੀ ਕਿਹਦੀ ਪੱਟੀ ਸੀ? ਹਾਂ ਹਾਂ, ਜਦੋਂ ਦੀ ਪੱਟੀ ਹੈ ਮੈਂ ਕੀ ਉਦੋਂ ਦਾ ਪਿੰਡ, ਉਦੋਂ ਪਿੰਡ ਨਹੀਂ ਉਦੋਂ ਸਾਇਆ। ਕਦੇ ਆਣ, ਕਦੇ ਕਾਲ ਅੰਗਿਆਰੀ, ਕਦੇ ਹੜ੍ਹ, ਕਦੇ ਸੇਮ, ਹੇਠ ਤੇਲੀ ਨਾ ਉੱਤੇ ਪਲੀ, ਹੇਠ ਤਲੀ ਨਾ ਉੱਤੇ ਪਲੀ। ਮੁਹਾਵਰਾ ਬੜਾ ਅਜੀਬ ਹੈ, ਹੇਠ ਤੇਲੀ ਨਾ ਉੱਤੇ ਪਲੀ, ਤੇ ਸਾਨੂੰ ਮੁੜ ਕੇ ਢਿੱਡ ਭਰਨ ਜੋਗੇ ਦਾਣੇ ਨਾ ਜੁੜੇ। ਬਈ ਆਪਣੇ ਤਾਂ ਕੁਝ ਪੱਲੇ ਨਹੀਂ ਪਿਆ। ਨਿਆਜਾ ਲੁਹਾਰ ਮੇਰਾ ਗੁਆਂਢੀ ਸੀਗਾ, ਨਿ ਲੁਹਾਰਾਂ ਦਾ ਮੁੰਡਾ ਸੀ ਨਿਆਜਾ। ਸੰਦ ਕਹੀਆਂ ਬਣਾਉਂਦਾ ਸੀ, ਖੁਰਪੇ ਮੂਰਤਾਂ ਵਰਗੇ ਘੜ ਦਿੰਦਾ ਸੀ ਕੁੱਟ-ਕੁੱਟ ਕੇ। ਦੂਰ ਦੂਰ ਤੱਕ ਨਿਆਜ ਦੇ ਖੁਰਪੇ ਜਾਂਦੇ ਸੀ। ਵੀਹ ਵੀਹ ਕੋਹ ਤੱਕ ਪਿੰਡ ਦਾ ਨਾਂ ਉੱਘਾ ਕੀਤਾ ਸੀ ਨਿਆਜੇ ਨੇ। ਤੇ ਉਹ ਸਾਡੀਆਂ ਚੌਆਂ ਡੰਗਦਾ, ਕਸੀਏ ਚੰਡਦਾ, ਦਾਤੀਆਂ ਦੇ ਦੰਦੇ ਕੱਢਦਾ। ਤੇ ਜੇ ਫਸਲ ਚੰਗੀ ਹੋਣੀ ਤਾਂ ਪੰਜ ਪਸੇਰੀਆਂ ਦਾਣਿਆਂ ਦੀਆਂ ਛਮਾਹੀ ਦੀਆਂ ਨਿਆਜੇ ਕਿਆਂ ਨੂੰ ਮਿਲਣੀਆਂ। ਜੇ ਛਾਉਣੀ ਢਿੱਲੀ ਰਹਿ ਜਾਣੀ ਫਸਲ ਤਾਂ ਤਿੰਨ ਮਿਲਣੀਆਂ। ਲਾਗੀ ਲੋਕਾਂ ਨੇ ਸੁੱਖਾਂ ਸੁੱਖਣੀਆਂ, ਰੱਬ ਤੋਂ ਸਮਾਂ ਮੰਗਣਾ ਕਿ ਰੱਬਾ ਘਰ ਘਰ ਅੰਨ ਦੇ ਬੋਹਲ ਦੇ। ਜੇ ਕਿਸਾਨਾਂ ਜ਼ਿਮੀਂਦਾਰਾਂ ਦੇ ਅੰਨ ਦੇ ਬੋਹਲ ਲੱਗਣਗੇ ਤਾਂ ਹੀ ਸਾਡੇ ਆਉਣਗੇ। ਉਹਨਾਂ ਨੂੰ ਫਸਲਾਂ ਹੋਈਆਂ ਦਾ ਹੀ ਭਾਅ ਸੀ ਨਾ, ਨਾ ਕਿਸੇ ਨਾਲ ਦੁਸ਼ਮਣੀ, ਨਾ ਕੋਈ ਦੁਐਤ, ਤੇ ਪਿੰਡ ਆਪ ਉਹਨਾਂ ਦਾ ਸਾਹਾਂ ਦਾ ਦਮਾਨਾ। ਹੱਲਿਆਂ ਵੇਲੇ ਹੱਲਿਆਂ ਵੇਲੇ ਭਾਈਚਾਰੇ ਨੂੰ ਭਰਮ ਹੋ ਗਿਆ ਕਿ ਨਿਆਜਾ ਲੁਹਾਰਾਂ ਦਾ ਮੁੰਡਾ ਪਿਸਤੌਲ ਬਣਾਉਂਦਾ ਤੇ ਨੇੜੇ ਪਪੇਲੇ ਦੇ ਮੁਸਲਕਿਆਂ ਨੂੰ ਹਥਿਆਰ ਦਿੰਦਾ। ਪਪੇਲਾ ਪਿੰਡ ਸੀ, ਉੱਥੋਂ ਦੇ ਮੁਸਲਕੇ ਜਾਣੀ ਮੁਸਲਮਾਨਾਂ ਨੂੰ ਹਥਿਆਰ ਦਿੰਦਾ। ਉਸਨੇ ਕੁਰਾਨ ਸਿਰ 'ਤੇ ਧਰ ਕੇ ਬੱਚੇ ਗੋਦੀ ਚੁੱਕ ਕੇ ਸੌਹਾਂ ਖਾਧੀਆਂ, ਪਰ ਪਿੰਡ ਦੇ ਲੋਕਾਂ ਦਾ ਦਿਲ ਨਾ ਟਿਕਿਆ। ਭਰਮ ਦੀ ਦਾਰੂ ਤਾਂ ਕਹਿੰਦੇ ਰੱਬ ਕੋਲ ਵੀ ਨਹੀਂ। ਪਿੰਡ ਦੇ ਚੋਬਰ ਮੁੰਡੇ ਘੁਸਰ ਮੁਸਰ ਕਰਨ ਲੱਗੇ ਕਿ ਇਹਦਾ ਨਿਆਜੇ ਦਾ ਕੰਡਾ ਕੱਢੋ, ਇਹ ਚੋਰੀ ਛੁਪੇ ਪਿਸਤੌਲ ਬਣਾਉਂਦਾ ਹੈ, ਗੁਆਂਢੀ ਪਿੰਡਾਂ ਦੇ ਮੁਸਲਮਾਨਾਂ ਨੂੰ ਦਿੰਦਾ। ਤੇ ਨਿਆਜਾ ਜਿਹੜਾ ਐਡੇ ਸੋਹਣੇ ਖੁਰਪੇ ਕਸੀਏ ਚੰਡ ਕੇ ਦਿੰਦਾ ਸੀ, ਉਹ ਉਸ ਦੀਆਂ ਕੀਤੀਆਂ ਲੋਕ ਭੁੱਲਣ ਲੱਗੇ, ਸਿਰਫ ਇੱਕ ਸ਼ੱਕ ਦੇ ਆਧਾਰ 'ਤੇ ਕਿ ਇਹ ਹਥਿਆਰ ਬਣਾ ਕੇ ਮੁਸਲਮਾਨਾਂ ਨੂੰ ਤਕੜੇ ਕਰਦਾ। ਪਿੰਡ ਦੇ ਚੋਬਰ ਮੁੰਡੇ ਉਸ ਦਾ ਘੋਗਾ ਚਿੱਤ ਕਰਨ ਦੀਆਂ ਸਕੀਮਾਂ ਬਣਾਉਣ ਲੱਗੇ ਕਿ ਇਹਦਾ ਕੰਡਾ ਕੱਢੋ, ਨਹੀਂ ਤੇ ਸਾਰਿਆਂ ਨੂੰ ਮਰਵਾ ਦੇਊ ਮੁਸਲਿਆਂ ਨੂੰ ਹਥਿਆਰ ਬਣਾ ਬਣਾ ਕੇ ਦੇ ਕੇ। ਡਾਂਗਾਂ ਸੋਟੀਆਂ ਨੇ ਕੀ ਲੱਤਾਂ ਅਡਾਉਣੀਆਂ ਸਿੱਕੇ ਬਰੂਦ ਦੇ ਮੂਹਰੇ। ਜਦੋਂ ਦੁੱਲੇ ਦੀ ਬਾਰ ਤੇ ਹੋਰ ਇਲਾਕਿਆਂ ਕੰਨੀਓਂ ਬੁਰੀਆਂ ਖਬਰਾਂ ਆਉਣ ਲੱਗੀਆਂ ਕਿ ਉਧਰ ਵੱਢਾ ਟੁੱਕੀ ਹੋ ਗਈ ਹੈ ਤੇ ਮੁਸਲਮਾਨ ਸਿੱਖਾਂ ਨੂੰ ਵੱਢ ਵੱਢ ਭੇਜੀ ਜਾਂਦੇ ਆ, ਤੇ ਲੋਕ ਹੋਰ ਭੈਭੀਤ ਹੋ ਗਏ। ਤੇ ਕਹਿਣ ਵਾਲੇ ਤਾਂ ਇਹ ਵੀ ਕਹਿ ਗਏ ਕਿ ਨਿਆਜੇ ਕੋਲ ਮਸ਼ੀਨ ਗਨ ਹੈ ਭਾਈ। ਦੂਜਾ ਬੋਲਿਆ, ਇਹਦੇ ਕੋਲ ਬੰਬਾਂ ਦੇ ਗੋਲੇ ਵੀ ਨੇ, ਇਹਦਾ ਕੰਮ ਕਰੋ, ਨਹੀਂ ਤਾਂ ਪਤਾ ਨਹੀਂ ਕਿੰਨਿਆਂ ਕੁ ਦੇ ਸੱਥਰ ਵਿਛਾਊ ਇਹ। ਤੋ ਨਿਆਜਾ ਲੁਹਾਰ ਸਾਰਿਆਂ ਦੀਆਂ ਅੱਖਾਂ 'ਚ ਰੜਕਣ ਲੱਗਿਆ ਤੇ ਇੱਕ ਨੇ ਸ਼ੁਰਲੀ ਛੱਡੀ ਤੇ ਸਾਰਿਆਂ ਦੇ ਮੂੰਹੋਂ ਮੂੰਹੀਂ ਗੱਲ ਪਿੰਡ 'ਚ ਧੁੰਮ ਗਈ ਕਿ ਇਹ ਤਾਂ ਹਥਿਆਰ ਬਣਾਉਂਦਾ, ਆਪ ਇਹਨੇ ਮਸ਼ੀਨ ਗਨ ਰੱਖੀ ਹੋਈ ਹੈ। ਉਦੋਂ ਕੁ ਮੇਰਾ ਨਾਂ ਦਸ ਨੰਬਰੀਆਂ ਸੀ ਤੇ ਮੈਂ ਵੀ ਚੋਰੀ ਦੀ ਪੱਕੀ ਰਫਲ ਰੱਖੀ ਹੋਈ ਸੀ। ਮੁੰਡੇ ਮੇਰੇ ਮਗਰ ਪੈ ਗਏ ਕਿ ਚਾਚਾ ਤੂੰ ਮੂਹਰੇ ਲੱਗ, ਤੇਰੇ ਕੋਲ ਹਥਿਆਰ ਹੈਗਾ। ਤੇ ਮੇਰਾ ਇਸ ਨਿਆਜੇ ਨਾਲ ਬੜਾ ਨਿਉ ਸੀ, ਸਹਿਚਾਰ ਸੀ ਲੁਹਾਰਾਂ ਦੇ ਮੁੰਡੇ ਨਾਲ, ਮੁਸਲਮਾਨ ਸੀ ਉਹ। ਉਹਦਾ ਬੁਰਾ ਮੈਂ ਕਿਵੇਂ ਤੱਕਦਾ। ਮੈਂ ਇੱਕ ਆਲੇ ਕੌਡੀ ਛਿੱਕੇ ਮੈਂ ਆਲੇ ਕੌਡੀ ਛਿੱਕੇ ਕੌਡੀ ਕਰਦਾ ਤੇ ਉਹ ਅੱਕ ਕੇ ਕਹਿੰਦੇ, ਜਦੋਂ ਤੁਰਕਾਂ ਦੇ ਬੰਦਿਆਂ ਨੇ ਹੋਲਾਂ ਭੁੰਨਤੀਆਂ, ਕੁੜੀਆਂ ਚੱਕ ਕੇ ਲੈ ਗਏ ਧੀਆਂ ਧਿਆਣੀਆਂ, ਚਾਚਾ ਫਿਰ ਤੇਰੀ ਅਣਖ ਜਾਗੂ, ਕੀ ਫਾਇਦਾ ਤੇਰੇ ਦਸ ਨੰਬਰੀਏ ਬੈਲੀ ਹੋਣ ਦਾ। ਤੇ ਇਸ ਦੌਰਾਨ ਤੈਨੂੰ ਪਤਾ ਨਹੀਂ ਕਿ ਉਹਨਾਂ ਨੇ ਕੀ ਕੀ ਜ਼ੁਲਮ ਕੀਤੇ ਨੇ, ਅੰਮ੍ਰਿਤਸਰ ਟੱਪ ਕੇ ਆ ਗਏ ਨੇ। ਹੁਣ ਤਾਂ ਸੁਣਿਆ ਕਿ ਉਹ ਗੁਰੂ ਘਰਾਂ ਨੂੰ ਵੀ ਹਮਲਾ ਬਣਾਉਂਦੇ ਆ। ਹੋਰ ਤਾਂ ਹੋਈ ਸੋ ਹੋਈ, ਪਰ ਬੱਚਿਆਂ ਨੂੰ ਬਚਾ ਲਿਓ। ਤੇ ਮੁਟਿਆਰਾਂ ਦੀਆਂ ਚੂਚੀਆਂ ਵੱਢਣ ਦੀ ਗੱਲ ਤੇ ਮੈਨੂੰ ਵੀ ਰੋਹ ਆ ਗਿਆ ਕਿ ਉਹ ਮੁਟਿਆਰਾਂ ਦੀਆਂ ਚੂਚੀਆਂ ਵੱਢਦੇ ਨੇ। ਤੇ ਨਿਆਜੇ ਦੇ ਘਰ ਗਿੱਲ ਦੀ ਖਾਸੀ ਆਬਾਦੀ ਸੀ ਤੇ ਮੇਰੇ ਚਿੱਤ 'ਚ ਪਾਪ ਜਾਗਿਆ ਤੇ ਕਿ ਚਲੋ ਨਾਲੇ ਚਾਰ ਗਰਜਾਂ ਜੋਗੇ ਪੈਸੇ ਭੋਰ ਲਾਂਗੇ। ਤੇ ਹੋਣ ਪਏ ਮੁਸਲਮਾਨ ਥੇ ਆਖਰਾਂ ਨੂੰ ਤਾਂ ਆਦਮੀ ਦੇ ਬੱਚੇ ਹੀ ਐ। ਅਸੀਂ ਸੋਚਿਆ ਐਵੇਂ ਨਾ ਪਿੱਛੋਂ ਕਤਲ 'ਚੋਂ ਖਿੱਚੇ ਫਿਰੀਏ, ਪਿੰਡ ਨੂੰ ਹੁੰਗਾਰਾ ਭਰਵਾ ਲਓ ਪਹਿਲਾਂ। ਸੱਥ 'ਚੋਂ ਗੱਲ ਤੋਰੀ ਤੇ ਕਾਹਨਾ ਨੰਬਰਦਾਰ ਹਲਕੇ ਕੁੱਤੇ ਵਾਂਗੂ ਗੱਲ ਗਲ ਨੂੰ ਆਇਆ। ਕਹਿੰਦਾ, ਗਰਕ ਹੋਣਿਓ ਮੁਸਲਮਾਨਾਂ ਮੁਸਲਮਾਨ ਤਾਂ ਤਰਵੈਣੀ ਨੇ ਆਪਣੇ ਪਿੰਡ ਦੀ, ਦੇਖਿਓ ਉਹਨਾਂ ਦੇ ਹੱਥ ਨਾ ਚੁੱਕਿਓ, ਕੁਛ ਸੋਚ ਕਰੋ ਮੂਰਖੋ। ਤੇ ਨੰਬਰਦਾਰ ਜਾਣੀ ਕਿ ਨਿਆਜੇ ਦੇ ਹੱਕ 'ਚ ਸੀ ਕਿ ਇਹ ਤੁਸੀਂ ਕਿਵੇਂ ਕਰਨ ਤੁਰ ਪਏ, ਉਹ ਤਾਂ ਪਿੰਡ ਦੀ ਰੌਣਕ ਨੇ, ਉਹ ਤਾਂ ਪਿੰਡ ਦੀ ਤਰਵੈਣੀ ਨੇ। ਲੁਹਾਰਾਂ ਤੋਂ ਬਿਨਾਂ ਨਾ ਤਾਂ ਹਲ ਚੱਲਣਾ, ਨਾ ਸੰਦ ਕਸੀਏ ਬਣਨੇ ਨੇ ਤੇ ਨਾ ਫਸਲਾਂ ਗੁੱਡੀਆਂ ਵੱਢੀਆਂ ਜਾਣੀਆਂ ਨੇ। ਘੁਮਾਰਾਂ ਦੇ ਥਾਪੇ ਤੌੜਿਆਂ 'ਚੋਂ ਪਾਣੀ ਆ ਨਾ, ਇਹ ਸਭ ਕੋਠੜੀਆਂ ਇਹ ਸਭ ਕੋਠੜੀਆਂ ਸਵਾਤਾਂ ਹਨੇਰੀਆਂ ਹੋ ਜਾਣੀਆਂ ਨੇ। ਮਿੱਟੀ ਇੱਟਾਂ ਢੋ ਕੇ ਆਪਣੇ ਘਰਾਂ ਨੂੰ ਸਿੱਟਦੇ ਨੇ, ਕਣਕਾਂ ਛੋਲੇ ਮੰਡੀਆਂ 'ਚ। ਤੇਲੀਆਂ ਦਾ ਮੁੰਡਾ ਸਾਰੇ ਪਿੰਡ ਦੀ ਸਰ੍ਹੋਂ ਪੀੜਦਾ, ਕੱਪੜੇ ਸਿਉਂ-ਸਿਉਂ ਕੇ ਤਨ ਤੇੜ ਢੱਕਦਾ ਸਾਡੇ। ਵਡਾਰੂਆਂ ਦੇ ਨੇ ਬੜੇ ਗੌਂ ਨਾਲ ਲਿਆ ਕੇ ਪਿੰਡ 'ਚ ਵਸਾਏ ਸੀਗੇ ਇਹ ਕੰਮੀ ਮੁਸਲਮਾਨ, ਅਤੇ ਅੱਜ ਤੁਸੀਂ ਉਹਨਾਂ ਦੇ ਬੱਚੇ ਵੱਢਣ ਤੁਰੇ ਹੋ। ਅਤੇ ਨੰਬਰਦਾਰ ਨੂੰ ਇੱਕ ਚੁੜੇ ਤਾਂ ਇੱਕ ਉਤਰੇ। ਕਾਹਨੇ ਨੰਬਰਦਾਰ ਨੇ ਸਾਰਿਆਂ ਦੀ ਜਿਹੜੀ ਹੈ ਪੂਰੀ ਲਾਪਾ ਕੀਤੀ, ਜਿਹੜੇ ਜਾਣੀ ਕਿ ਮੁਸਲਮਾਨਾਂ ਨੂੰ ਮਾਰਨ ਦੀ ਗੱਲ ਚਲਾਉਣ ਲੱਗੇ। ਤੁਹਾਡਾ ਕਿਹੜੇ ਯੁੱਗ 'ਚ ਭਲਾ ਹੋ ਜੂ ਲਾਹਨਤੀਓ, ਉਹਨਾਂ ਕੰਮੀਆਂ ਦਾ ਤੁਸੀਂ ਬੁਰਾ ਚਿਤਵਦੇ ਹੋ ਜਿਹੜੇ ਸਾਰੀ ਉਮਰ ਪੀੜ੍ਹੀਆਂ ਤੋਂ ਤੁਹਾਡਾ ਬੁੱਤਾ ਸਾਰਦੇ ਰਹੇ। ਭੇਡ ਚਾਲ ਹੁੰਦੀ ਹੈ ਮਨਸੈਂਤ ਦੀ, ਤੂੰ ਜਾਣਦਾ। ਜਿਹੜੇ ਰਾਹ ਨੰਬਰਦਾਰ ਪਿਆ ਸਾਰੇ ਉੱਧਰ ਹੀ ਪੈ ਗਏ। ਸ਼ੋਰ ਮੱਤ ਸੀ, ਸਾਨੂੰ ਵੀ ਚੜ੍ਹ ਗਈ। ਜੇ ਇਹਨਾਂ ਦੇ ਗਾਟੇ ਨਾ ਲਾਹੇ ਤਾਂ ਅਸੀਂ ਪਿਓਆਂ ਦੇ ਪੁੱਤ ਨਹੀਂ ਅਖਵਾਉਣਾ। ਅਸੀਂ ਉਦੋਂ ਉਹਦਾ ਖਾਣਾ ਜਵਾਨ ਜਾਨ ਸੀ, ਜਾਣੀ ਬੰਦਾ ਕਹਿੰਦਾ। ਪੰਜ ਚਾਰ ਦਿਨ ਅਸੀਂ ਦੰਦਾਂ ਹੇਠ ਜੀਭ ਲੈ ਕੇ ਬੈਠੇ ਰਹੇ। ਐਨੇ ਨੂੰ ਗਲੀ ਦੇ ਵਿੱਚ ਫੇਰ ਰਾਮ ਦੁਹਾਈ ਫਿਰ ਗਈ ਕਿ ਕਾਨਸੂ ਦਾ ਪੋਤਾ ਨਹੀਂ ਥਿਆਉਂਦਾ। ਪਿੰਡ ਇਕੱਠਾ ਹੋ ਗਿਆ। ਕਾਨਸੂ ਨੰਬਰਦਾਰ ਦਾ। ਖੇਤਾਂ ਬੰਨਿਆਂ 'ਚ ਟੋਲਿਆ, ਖੂਹਾਂ ਟੋਭਿਆਂ 'ਚ ਟੋਲਿਆ, ਪਰ ਮੁੰਡਾ ਕਿੱਥੇ? ਵਿੱਚੋਂ ਕੋਈ ਬੋਲਿਆ, ਲੋਕਾਂ ਦੀਆਂ ਤਲਾਸ਼ੀਆਂ ਲਓ। ਸਾਰੇ ਕਹਿੰਦੇ ਹਾਂ ਬਈ ਹਾਂ ਲਓ। ਜਾ ਕੇ ਜਾ ਵੜੇ ਘਰੋਂ ਘਰੀ। ਜਦੋਂ ਭਾਲਦੇ ਭਾਲਦੇ ਉਹ ਨਿਆਜੇ ਦੇ ਕਾਰਖਾਨੇ ਨਾਲ ਲੱਗਦੇ ਡੇਰੇ ਦੇ ਖੋਲੇ ਦੇ ਵਿੱਚ ਆਏ ਤਾਂ ਬੀਰਾ ਦਿਸ ਪਿਆ, ਕਾਹਨੇ ਨੰਬਰਦਾਰ ਦਾ ਪੋਤਾ। ਉਸ ਦੀ ਘੰਡੀ ਬੁੱਢੀ ਹੋਈ ਵੱਢੀ ਹੋਈ ਸੀ ਅਤੇ ਲਹੂ 'ਚੋਂ ਲੇਪ ਲੇਪ ਤੇਪ ਹੋਇਆ ਪਿਆ ਸੀ। ਉਸ ਦੀ ਗਰਦਨ 'ਤੇ ਟੱਕ ਹੈ ਜਿਵੇਂ ਕਿਸੇ ਨੇ ਬੱਕਰਾ ਹਲਾਲ ਕੀਤਾ ਹੁੰਦਾ। ਅਤੇ ਗੱਲ ਨਿਆਜ਼ 'ਤੇ ਪੈਣੀ ਸੀ ਸੋ ਪੈ ਗਈ। ਜਾਣੀ ਉਸ ਨਿਆਜੇ ਲੁਹਾਰ ਦੇ ਘਰ ਦੇ ਲਾਗੇ ਇਸੇ ਨੰਬਰਦਾਰ ਦਾ ਪੋਤਰਾ ਕਿਸੇ ਨੇ ਵੱਢ ਕੇ ਸਿੱਟ ਦਿੱਤਾ, ਜਿਹੜਾ ਨੰਬਰਦਾਰ ਕਾਹਨਾ ਉਹਨਾਂ ਲੁਹਾਰ ਮੁਸਲਮਾਨਾਂ 'ਤੇ ਹਮਲਾ ਕਰਨ ਤੋਂ ਪਿੰਡ ਵਾਲਿਆਂ ਨੂੰ ਵਰਜਦਾ ਸੀ। ਕਾਹਨ ਸਿਉਂ ਭੁੱਖੇ ਸ਼ੇਰ ਵਾਂਗੂ ਬੁੱਕਿਆ ਫਿਰੇ, ਸਮੀ ਸੀਰਮੇ ਭੇਜੋ ਸਾਲੇ ਦਿਆਂ ਦੇ, ਤੁਕਲੇ ਕਰ ਦਿਓ, ਕਿੱਡਾ ਅਨਰਥ ਕੀਤਾ ਓਏ ਪੱਟੀ ਜੜ ਵਾਲਿਆਂ ਨੇ। ਮੈਂ ਬਚਾਵਾਂ ਤੇ ਮੇਰੇ ਹੀ ਵੈਰ ਪੈ ਗਏ। ਜਾਣੀ ਉਹਨੂੰ ਲੱਗਿਆ ਕਿ ਇਹਨਾਂ ਨੂੰ ਮੈਂ ਮੁਸਲਮਾਨਾਂ ਨੂੰ ਬਚਾਇਆ ਸੀ, ਇਹਨਾਂ ਨੇ ਹੀ ਮੇਰਾ ਪੋਤਰਾ ਮਾਰ ਦਿੱਤਾ। ਹੁਣ ਇਹ ਨਹੀਂ ਵੇਖਿਆ ਕਿ ਉਹ ਨਿਆਜੇ ਲੁਹਾਰ ਦੇ ਘਰ ਦੇ ਨੇੜੇ ਉਹ ਕਿਸੇ ਹੋਰ ਨੇ ਵੀ ਮਾਰ ਕੇ ਸੁੱਟਿਆ ਹੋਇਆ, ਜਾਣੀ ਸਾਜ਼ਿਸ਼ ਕੀਤੀ ਕਿਸੇ ਨੇ। ਜਾਣੀ ਉਹਨਾਂ ਮੁਸਲਮਾਨਾਂ ਨੂੰ ਬਚਾਉਣ ਵਾਲੇ ਨੰਬਰਦਾਰ ਦਾ ਪੋਤਰਾ ਹੀ ਕਿਸੇ ਨੇ ਵੱਢ ਕੇ ਸੁੱਟ ਦਿੱਤਾ ਉੱਥੇ। ਖੈਰ ਨਿਆਜੇ ਨੂੰ ਕਿਤੋਂ ਭਿਣਕ ਪੈ ਗਈ ਕਿ ਇਹ ਸਾਰਾ ਟਮਟਮਾ ਮੇਰੀ ਜਾਨ 'ਤੇ ਹੈ। ਉਹ ਪਿੰਡ ਛੱਡ ਕੇ ਭੱਜ ਗਿਆ ਅਤੇ ਜਿਹੜਾ ਕੰਮ ਅਸੀਂ ਵਿੱਢਿਆ ਸੀ ਉਹਦੇ ਵਾਸਤੇ ਸੰਦ ਚਾਹੀਦੇ ਸੀ ਅਤੇ ਪਿੱਛੇ ਰਹਿ ਗਿਆ ਮੈਜਰ ਨਿਆਜ ਦਾ ਬਾਪ ਥਿੱਬਿਆ ਅਤੇ ਬੈਸਕਿਆ ਜਮਾਂ ਲੋਥ।
ਅਤੇ ਅਸੀਂ ਸੋ ਭਾਲਿਆ, ਅਸੀਂ ਸੌ ਭੱਲਿਆਂ ਜੋਗਾ ਮਾਲ ਮਸਾਲਾ ਉਹਦੇ ਮੂਹਰੇ ਲਿਆ ਸਿੱਟਿਆ। ਕੋਈ ਮਿਹਨਤ ਨਾ ਮਜ਼ਦੂਰੀ ਉਹਦੇ ਕੋਲ। ਮੈਂ ਗੰਡਾਸਾ ਫੜੀ ਦੇਹਲੀ 'ਤੇ ਬੈਠਾ ਰਿਹਾ ਅਤੇ ਡਰ ਮੂਹਰੇ ਭੂਤ ਨੇ ਨੱਚਦੇ ਨੇ। ਉਹ ਅੱਖਾਂ ਪੂੰਝੀ ਜਾਵੇ ਅਤੇ ਸੱਟੇ ਲਾਈ ਸੱਟਾਂ ਲਾਈ ਜਾਵੇ। ਐਸੇ ਬਰਛੇ ਬਣਾਏ ਬਿਜਲੀ ਵਰਗੇ ਜਿਨ੍ਹਾਂ 'ਤੇ ਹੱਥ ਨਾ ਟਿਕੇ। ਜਾਣੀ ਅਸੀਂ ਫਿਰ ਜਦੋਂ ਨਿਆਜ਼ਾ ਤਾਂ ਭੱਜ ਗਿਆ, ਉਹ ਜਿਹੜੇ ਮੁਸਲਮਾਨ ਸੀਗੇ, ਇਹਦਾ ਮੇਜਰ ਨਿਆਜ਼ ਦਾ ਬਾਪ ਜਾਂ ਹੋਰ ਜਿਹੜੇ ਲੋਕ ਸੀ ਕਿ ਆਹ ਸਾਡਾ ਅਸਲਾ ਬਣਾ ਕੇ ਦਿਓ, ਉਹਨਾਂ ਦੇ ਘਰੇ ਜਾਣੀ ਸੁੱਟ ਦਿੱਤਾ। ਉਹ ਵਿਚਾਰਿਆਂ ਤੋਂ ਉੱਠ ਨਾ ਹੋਵੇ, ਪਰ ਉਹ ਡਰਦੇ ਭੂਤ ਨੱਚਦੇ ਆ। ਉਹ ਉਹ ਗੰਡਾਸੇ, ਛਵੀਆਂ, ਬਰਸੇ, ਤਲਵਾਰਾਂ, ਟਾਕੂ ਹੀ ਸਾਡੇ ਲਈ ਬਣਾਉਂਦੇ ਰਹੇ। ਸਾਡੇ ਪਿੰਡ ਦੇ ਅਸੀਂ ਮੁੰਡਿਆਂ ਨੇ ਮਤਾ ਪਕਾਇਆ ਕਿ ਪਹਿਲੇ ਤਾਰੇ ਨਾਲ ਚੱਲੋ ਅਤੇ ਬੈਰੀਆਂ ਨੂੰ ਛੱਤਾਂ 'ਤੇ ਹੀ ਬੋਚ ਲਓ। ਮੈਨੂੰ ਅਚਪੀ ਲੱਗੀ ਪਈ, ਰਾਤ ਅਖੇ ਮੈਂ ਰਾਤ ਆਖੇ ਮੈਂ ਅਜੇ ਮੁੱਕਣਾ ਨਹੀਂ, ਫੁੱਟ ਜਾਵੇ ਮੇਰੀ ਅੱਖ ਜੇ ਇੱਕ ਪਲ ਲੱਗੀ ਹੋਵੇ। ਲੁਹਾਰਾਂ ਦਾ ਘਰ ਸਾਰੀ ਡੌਂਗਲੀ ਦੀ ਵੰਡ ਆਇਆ ਸਾਂ ਮੈਂ। ਲੁਹਾਰਾਂ ਦੇ ਘਰ ਸਾਰੀ ਡੌਂਗਲੀ ਦੀ ਵੰਡ ਆਇਆ ਸਾਂ ਮੈਂ। ਤਿੰਨ ਕੁ ਵਜੇ ਅਸੀਂ ਉਹਨਾਂ ਦੇ ਕੋਠੇ 'ਤੇ ਜਾ ਚੜ੍ਹੇ, ਪਰ ਉੱਥੇ ਜੀਅ ਨਾ ਪਰਿੰਦਾ। ਐਨੇ ਜਾਣਿਆਂ ਦਾ ਕੰਮ ਕੀ ਸੀ? ਸਾਡੇ ਚੋਂ ਹੀ ਕਿਸੇ ਨੇ ਬਿੜਕ ਦੇਤੀ ਹੋਊ ਆ, ਪਰ ਅਸੀਂ ਦਿਲ ਨਾ ਛੱਡਿਆ ਅਤੇ ਰਾਮ ਸਿੰਘ ਦਾ ਨਾਂ ਲੈ ਕੇ ਅਸੀਂ ਬਾਹਰ ਨੂੰ ਤੁਰ ਪਏ। ਕਪਾਹਾਂ, ਚਰੀਆਂ, ਬਾਜਰੇ ਇੱਕ ਕਰਕੇ ਫਰੋਲ ਗਏ। ਜਾਣੀ ਉਹ ਜਿਹੜੇ ਮੁਸਲਮਾਨਾਂ ਨੂੰ ਇਹ ਮਾਰਨ ਗਏ ਨਿਆਜੇ ਕਿਆਂ ਨੂੰ, ਉਹ ਸਾਰੇ ਰਾਤੋਂ ਰਾਤ ਨਿਕਲ ਗਏ। ਭੱਜ ਤਾਂ ਉਹ ਤੁਰੇ ਸੀ, ਪਰ ਕਲਰੀ ਨੇ ਡੂਮਾਂ ਵਾਲੇ ਟਿੱਬੇ ਪਰ ਕਲਰੀ ਨੇ ਬਾਲੇ ਦੀ ਟਿੱਬੀ ਨਾ ਡੂਮਾਂ ਵਾਲੇ ਦੀ ਟਿੱਬੀ ਨਾ ਟੱਪਣ ਦਿੱਤੀ। ਡੰਡੀਓਂ ਦੂਰ ਨਰਮੇ ਦੇ ਵਿੱਚ ਉਹ ਸਹਿਆਂ ਵਾਂਗੂ ਦੜੇ ਬੈਠੇ ਸਨ, ਕਿਉਂਕਿ ਕੱਲਰ ਸੀਗਾ, ਤੁਰ ਨਹੀਂ ਸਕੇ ਵਾਲੇ ਉਹ। ਅਸੀਂ ਅਜੇ ਸਲਾਹਾਂ ਹੀ ਕਰਦੇ ਸੀ ਕਿ ਕਿਵੇਂ ਕਰੀਏ। ਖੇਮੇ ਚਹਿਲ ਨੇ ਜੱਕ ਨਾ ਕੀਤੀ ਨਾ ਤੱਕ, ਜਰਕ ਕੇ ਮੇਜਰ ਦਾ ਬਣਾਇਆ ਬਰਛਾ ਉਸੇ ਦੇ ਕੁੱਲੇ 'ਚ ਮਾਰਿਆ। ਉਹ ਧੜੰਮ ਕਰਕੇ ਡਿੱਗ ਪਿਆ। ਮੇਜਰ ਜਾਣੀ ਮੁਸਲਮਾਨ ਸੀ। ਅਤੇ ਉਹ ਲੱਗਿਆ ਕਿਰਲੀ ਦੀ ਟੁੱਟੀ ਪੂੰਛ ਵਾਂਗੂ ਤੜਫਣ। ਕੋਲ ਤੀਵੀਆਂ ਕੀਚਰ ਵਾਧੇ ਨੇ ਚੰਘਿਆੜ ਨਾਲ ਚੰਘਿਆੜ ਛੱਡ ਦਿੱਤੀ, ਜਿਹੜੀਆਂ ਉਹਨਾਂ ਦੇ ਨੇੜੇ ਸੀਗੀਆਂ। ਉਹਨਾਂ ਨੇ ਦਸਾਲੂ ਲੇਰਾਂ ਸੁਣ ਕੇ ਉਹਨਾਂ ਦੀਆਂ ਮੁੰਡਿਆਂ ਦੇ ਬੁੱਲ੍ਹ ਡਿੱਗਦੇ ਜਾਣ। ਅਤੇ ਮੈਂ ਆਖਿਆ, ਕੰਮ ਤਾਂ ਗਿਆ, ਨੰਗੀਆਂ ਕਰੋ ਇਹਨਾਂ ਹਰਾਮਜ਼ਾਦੀਆਂ ਨੂੰ, ਰੋ ਰੋ ਕੇ ਦਿਖਾਉਂਦੀਆਂ ਨੇ ਤਗੜਿਆਂ ਨੂੰ। ਜਾਣੀ ਉਹ ਮੁਸਲਮਾਨ ਔਰਤਾਂ ਜਿਹੜੀਆਂ ਉਹ ਮੇਜਰ ਮੁਸਲਮਾਨ ਦੇ ਮਾਰੇ ਜਾਣ 'ਤੇ ਉਹਨਾਂ ਦੀਆਂ ਪਰਿਵਾਰਕ ਮੈਂਬਰਾਂ ਰੋਣ ਲੱਗੀਆਂ। ਮੈਂ ਦਬਕਾ ਮਾਰਿਆ ਕਿ ਇਹਨਾਂ ਦੇ ਕੱਪੜੇ ਉਤਾਰੋ ਸਾਰਿਆਂ ਦੇ। ਲੋਈ ਪੱਟਦੀ ਜਾਂਦੀ ਸੀ। ਨਿਆਜ਼ ਦੀ ਕੁੜੀ ਜੈਨਬ ਬਿਨ ਕੁਮਲਾਈ ਘੁਸਮਸੇ ਦੇ ਵਿੱਚ ਗੈਸ ਵਾਂਗੂ ਦਗੇ। ਅਤੇ ਬਹੂ ਤਾਂ ਮੇਰੀ ਵੀ ਰੱਜ ਕੇ ਸ਼ੈਲ ਹੈ, ਅਠਾਰਾਂ ਸੌ ਦੀ ਖਰੀਦ ਹੈ, ਪਰ ਉਦੋਂ ਐਂ ਲੱਗੇ ਜਾਣੀ ਜੈਨਬ ਦੇ ਪਾਣੀ ਵਾਂਗੂ ਡੋਲਾ ਪੈ ਗਿਆ। ਜਾਣੀ ਜੈਨਬ ਸੀ ਜਿਹੜੀ ਉਸ ਨਿਆਜੇ ਦੀ ਕੁੜੀ, ਉਸ 'ਤੇ ਇਸ ਬੰਦੇ ਦਾ ਮਨ ਆ ਗਿਆ ਪਾਪੀ ਦਾ। ਖੈਰ, ਮੈਂ ਮੁੰਡਿਆਂ ਨੂੰ ਆਖਿਆ ਕਿ ਆਹ ਜੈਨਬ ਤਾਂ ਮੈਨੂੰ ਸਮਾ ਦਿਓ, ਮੈਂ ਆਪੇ ਬਿਉਂਤ ਦੂੰ ਇਹਨੂੰ ਇੱਕ ਪਾਸੇ ਲਿਜਾ ਕੇ। ਜੈਦਾ ਜੈਦੇ ਜੈਦਾਂ ਦਾ ਬਿਖਸਾ ਕੰਜਰਾਂ ਦਾ ਕੰਜਰ ਕੋਲ ਹੀ ਖੜ੍ਹਾ ਸੀ। ਕਹਿੰਦਾ, ਲੈ ਜਾ ਬੇਸ਼ੱਕ ਕਰਤਾਰ ਸਿਆਂ, ਪਰ ਇੰਨਾ ਧਿਆਨ ਕਰ ਲਈਂ, ਪਰਸੋਂ ਤੇਰੀ ਭੈਣ ਸਿਆਮੋ ਇਹਨਾਂ ਨਾਲ ਚੁੰਨੀ ਵਟਾਈ ਫਿਰਦੀ ਸੀ। ਬਖਸ਼ੀਸ ਜਾਣੀ ਉਹਨੇ ਟਿੱਚਰ ਕੀਤੀ ਕਿ ਕਰਤਾਰ ਸਿੰਘ ਨੂੰ ਕਿ ਤੇਰੀ ਭੈਣ ਸਿਆਮੋ ਇਹਨਾਂ ਨਾਲ ਚੁੰਨੀ ਵਟਾਈ ਫਿਰਦੀ ਸੀ। ਬਖਸ਼ੀਸੇ ਦੀ ਗੱਲ ਸਾਂਗ ਵਾਂਗੂ ਮੇਰੇ ਕਾਲਜੇ ਦੇ ਵਿੱਚੋਂ ਲੰਘ ਗਈ। ਅੱਖੀਂ ਦੇਖ ਕੇ ਕੀਹਤੋਂ ਮੱਖੀ ਨਿਗਰੀ ਜਾਂਦੀ ਹੈ। ਮੈਂ ਦੂਜੇ ਬੰਨੇ ਮੂੰਹ ਫੇਰ ਲਿਆ। ਮਨ ਤੁਸੀਂ ਜਾਣਿਓ ਬਾਂਦਰ ਹੁੰਦਾ ਮਾਸਟਰ ਜੀ। ਸਹੁਰੇ ਨੇ ਐਸੀ ਕਲਾ ਕਲਾਬਾਜੀ ਖਾਧੀ ਕਿ ਮੇਰਾ ਭਾਲਾ ਚਾਣਚੱਕ ਜੈਨਬ ਦੀ ਦੁੱਧੀ ਦੇ ਵਿੱਚੋਂ ਦੀ ਪਸਲੀਆਂ ਤੋੜ ਕੇ ਉਸ ਦੀ ਛਾਤੀ ਨੂੰ ਪਾਰ ਕਰ ਗਿਆ। ਲਹੂ ਦੀ ਬੁੰਬ ਦਨਾਲੇ ਵਾਂਗੂ ਉਸ ਦੀ ਛਾਤੀ ਚੋਂ ਨਿਕਲੀ। ਛਿੱਟਿਆਂ ਨਾਲ ਮੇਰੇ ਸਾਰੇ ਕੱਪੜੇ ਭਰ ਗਏ। ਭਾਵੇਂ ਕਿ ਚੱਕਣਾ ਚਲਾਉਣਾ ਭਾਵੇਂ ਕਿ ਚੱਕਣਾ ਚਲਾਉਣਾ ਸੌਖਾ ਸੀ, ਇੱਕ ਖੋਟ ਬੜੀ ਭਾਰੀ ਹੈ ਬਰਛੇ ਦੇ ਵਿੱਚ। ਇਹਦੇ ਡੰਗੇ ਦੀ ਮੌਤ ਨਹੀਂ ਆਉਂਦੀ। ਅੱਡੀਆਂ ਰਗੜ ਰਗੜ ਕੇ ਮਰਦਾ ਬੰਦਾ ਜਦੋਂ ਬਰਛਾ ਵੱਜਦਾ। ਨਿਆਜ਼ ਦੀ ਮਾਂ ਤਾਬੀ ਤੇ ਉਹਦੀ ਬਹੂ ਨਿਆਮਤਾਂ ਬੌੜੀਆਂ ਪਾਉਣ ਲੱਗੇ, ਹਾੜੇ ਵੇ ਭਾਲਿਆਂ ਨਾਲ ਨਾ ਮਾਰੋ, ਵਾਸਤਾ ਰੱਬ ਦਾ, ਸਾਨੂੰ ਤਲਵਾਰਾਂ ਨਾਲ ਵੱਢ ਦਿਓ। ਓ ਮਾਈ ਗੋਡ। ਕਿਉਂਕਿ ਬਰਛੇ ਨਾਲ ਬੰਦਾ ਤੜਫਦਾ, ਜਾਣੀ ਉਹਦੀ ਨਿਆਜ਼ ਦੀ ਮਾਂ ਕਹਿਣ ਲੱਗੀ ਸਾਨੂੰ ਭਾਲਿਆਂ ਬਰਛਿਆਂ ਨਾਲ ਨਾ ਮਾਰੋ, ਵਾਸਤਾ ਹੈ ਕਿ ਇੱਕੋ ਝਟਕੇ ਤਲਵਾਰ ਨਾਲ ਸਾਡਾ ਸਿਰ ਵੱਢ ਦਿਓ। ਡੇਲੇ ਬਾਹਰ ਜੀਭ ਲਟਕਦੀ, ਐ ਬਡਰੂਪ ਹੋ ਗਈ ਜੈਨਬ, ਬਸ ਪੁੱਛ ਨਾ, ਪਰ ਉਸ ਦੀ ਜਾਨ ਨਾ ਨਿਕਲੇ। ਜਿਵੇਂ ਪੀਰ ਬੰਨਾ ਬਨੋਈ ਤੇ ਭੂਤਾਂ ਵਾਲੀਆਂ ਡੋਲੀਆਂ ਫਿਰਦੀਆਂ ਹੁੰਦੀਆਂ ਨੇ ਨਾ, ਇਸ ਤਰ੍ਹਾਂ ਉਹਦੇ ਹਾਲਾਤ। ਮੇਰੇ ਜੀ ਨੇ ਆਖਿਆ ਕਿ ਇੱਕ ਪਾਸੇ ਤਾਂ ਕਰੀਏ ਹੁਣ ਦੋਜ਼ਖ ਜਾਣੇ ਨੂੰ। ਮੈਂ ਦੂਜਾ ਵਰਸ਼ਾ ਉਸ ਦੀ ਸੰਘੀ 'ਚ ਮਾਰਿਆ ਤੇ ਉਸ ਦੇ ਨਾਲ ਜਾ ਕੇ ਉਹ ਕਿਤੇ ਤੜਫਣੋਂ ਹਟੀ ਤੇ ਠੰਡੀ ਹੋ ਗਈ। ਤੇ ਉਧਰ ਬਚਿੱਤਰ ਖੜ੍ਹਾ ਲਲਕਾਰੇ ਛੱਡੇ ਕਿ ਉਹ ਮੇਰਾ ਖੇਤ ਨਾ ਗਾਲੋ ਓਏ, ਕਿਤੇ ਹੋਰ ਥਾਂ ਲੈ ਜਾਓ ਆਪਣੇ ਮਾਤਾ ਦੇ ਮਾਲ ਨੂੰ। ਅਸੀਂ ਮਾੜਾ ਜਿਹਾ ਅੱਗੇ ਜਾ ਤੁਰੇ ਤੇ ਉਹ ਜੈਨਬ ਨੂੰ ਮਰੇ ਕਟਰੂ ਵਾਂਗੂ ਲੱਤੋਂ ਘੜੀਸ ਕੇ ਪਹੀ 'ਚ ਕਰ ਆਇਆ। ਮੂਨ ਵਰਗੀ ਕੁੜੀ, ਮਿਰਗ ਵਰਗੀ। ਮਾਸਟਰ ਜੀ, ਊਂ ਮੈਂ ਸੋਚਾਂ ਕਿ ਇਹਨੂੰ ਕਲਰਾਂ ਦੀ ਮਿੱਟੀ ਨਹੀਂ ਹੁਣ ਓਟਦੀ। ਲੁਹਾਰਾਂ ਦੀ ਬਚੀ ਖੁਚੀ ਟੱਬਰੀ ਹਕੀਂਦੀ ਧਧੀਂਦੀ ਜਦੋਂ ਅਸੀਂ ਉਹਨਾਂ ਲਟੌਰੀਆਂ ਦੀ ਬੰਨੀ 'ਤੇ ਪਹੁੰਚੇ, ਜਾਣੀ ਉਹਨਾਂ ਸਾਰੀਆਂ ਔਰਤਾਂ ਨੂੰ ਲੈ ਕੇ, ਤਾਂ ਮੇਰੇ ਨਾਲ ਦੇ ਸਾਰੇ ਤਿਲਕ ਗਏ ਬਿਨਾਂ ਮਾਨੋ ਦੇ ਸਾਧੂ ਤੋਂ। ਉਹ ਜਨਖਾ ਜਾਂ ਕਹੀ ਜਾਵੇ ਨਾ ਮੁਕਾ ਬਾਈ ਓਏ, ਆਪਾਂ ਇਹਨਾਂ ਨੂੰ ਅੰਮ੍ਰਿਤ ਛਕਾ ਲਾਂਗੇ। ਜਾਣੀ ਉਹ ਜਿਹੜਾ ਕੋਈ ਮਾਨੋ ਬੁੜੀ ਹੋਣੀ, ਉਹਦਾ ਮੁੰਡਾ ਸਾਧੂ, ਉਹ ਕਹੇ ਕਿ ਇਹਨਾਂ ਨੂੰ ਮਾਰ ਨਾ ਬਾਈ, ਆਪਾਂ ਇਹਨਾਂ ਨੂੰ ਅੰਮ੍ਰਿਤ ਛਕਾ ਲੈਣਾ, ਜਾਣੀ ਬਾਕੀ ਜਿਹੜੀਆਂ ਬਚ ਗਈਆਂ ਮੁਸਲਮ ਔਰਤਾਂ। ਮੈਂ ਆਖਿਆ ਝੁੱਡੂਆ, ਜਿਹੜੀ ਚੀਜ਼ ਸੀ ਉਹ ਤਾਂ ਗਮਾ ਲਈ, ਜਾਣੀ ਜੈਨਬ ਤਾਂ ਮਾਰ ਲਈ, ਹੁਣ ਕੜਬ ਦਾ ਖੋਰ ਕੀ ਫੂਕਣਾ ਹੈ, ਜਾਣੀ ਇਹ ਤਾਂ ਵਿਚਾਰੀਆਂ ਬੁੱਢੀਆਂ ਠੇਡੀਆਂ। ਮੈਂ ਸਾਧੂ ਤੋਂ ਸ਼੍ਰੀ ਸਾਹਿਬ ਖੋਹੀ ਤੇ ਲੱਗ ਪਿਆ ਉਹਨਾਂ ਦੇ ਬੂੰਡੇ ਲਾਹੁਣ, ਜਾਣੀ ਉਹਨਾਂ ਨੂੰ ਮਾਰਨ। ਇੱਖ ਦਾ ਆਗ ਵੱਢੀਏ ਉਹ ਵੀ ਅੱਤੜ ਡਾਹੁੰਦਾ ਮਾੜੀ ਮੋਟੀ, ਪਰ ਉਹ ਮੁਸਲਮਾਨ ਮੁਰਦਿਆਂ ਨੇ ਜਮਾਂ ਚੂੰ ਨਾ ਕੀਤੀ, ਜਾਣੀ ਮਤਲਬ ਇੱਖ ਦਾ ਆਗ ਵੀ ਅੜਦਾ ਜਦੋਂ ਵੱਢਦੇ ਆ ਕਹਿੰਦਾ।
ਨਿਆਜ਼ ਦੀ ਨਿਆਜ਼ ਮੁਸਲਮਾਨ ਦੀ ਛੋਟੀ ਧੀ ਫਾਤਾਂ ਦੀ ਸਭ ਤੋਂ ਪਿੱਛੋਂ ਵਾਰੀ ਆਈ। ਜਦ ਉਹਦੇ ਕੰਨਾਂ ਉਹਦੇ ਕੰਨੀ ਮੈਂ ਤਲਵਾਰ ਚੁੱਕੀ, ਉਹ ਚੀਕ ਮਾਰ ਕੇ ਕਹਿੰਦੀ, ਹਾਏ ਓ ਚਾਚਾ ਮੈਨੂੰ ਨਾ ਮਾਰੀਂ। ਉਹ ਬਲੂਰ ਜਿਹਾ ਭੱਜ ਕੇ ਮੈਨੂੰ ਚਿੰਬੜਨ ਲੱਗੀ ਤੇ ਮੇਰਾ ਸੀਤ ਨਿਕਲ ਗਿਆ। ਡੱਕ ਡੱਕ ਮੇਰੀਆਂ ਲੱਤਾਂ ਹਿੱਲਣ ਲੱਗੀਆਂ ਉਸ ਦਾ ਤਰਲਾ ਸੁਣ ਕੇ। ਥਰ ਥਰ ਮੇਰੀਆਂ ਬਾਹਾਂ ਕੰਬਣ। ਮੇਰੇ ਅੰਦਰ ਕੂਕੇ ਕਿ ਇਹ ਮੈਂ ਕੀ ਕੀਤਾ। ਐਵੇਂ ਕੋ ਧਰੇ ਵਿੱਚ ਵਿਚਾਲੇ ਦੀ ਢੋਰੀ ਢੋਣੀ ਸੀ। ਮੈਂ ਵੀ ਚਿੱਤੀਆਂ 'ਚ ਫਸੇ ਨੇ ਮਨ ਨੂੰ ਹਲੂਣਿਆ ਤੇ ਗਰਚ ਦੇ ਕੇ ਕੁੜੀ ਦੇ ਦੋ ਟੋਟੇ ਕਰ ਦਿੱਤੇ। ਤਲਵਾਰ ਪਰ ਮੋੜੀ ਨਾ ਗਈ ਮੈਥੋਂ। ਫਿਰ ਆਪ ਮੇਰੇ ਹੱਥੋਂ ਹੀ ਤਲਵਾਰ ਡਿੱਗ ਪਈ ਤੇ ਮੈਂ ਮੂੰਹ ਲਪੇਟ ਕੇ ਘਰਾਂ ਨੂੰ ਆ ਗਿਆ। ਇਹ ਕਰਤਾਰ ਸਿੰਘ ਦੱਸਦਾ। ਕਿੰਨੇ ਵਰ੍ਹੇ ਹੋ ਹੋ ਗਏ ਉਹਨਾਂ ਗੱਲਾਂ ਨੂੰ। ਮੈਂ ਮਹਾਰਾਜ ਦਾ ਪਾਠ ਕਰਵਾਇਆ, ਜਾਣੀ ਗੁਰੂ ਗ੍ਰੰਥ ਸਾਹਿਬ ਦਾ। ਪੰਡਤਾਂ ਸਪਤਾਹ ਖੁਲਵਾਇਆ ਪੰਡਤਾਂ ਦਾ। ਹਰਿਦੁਆਰ ਤੇ ਤਰਨ ਤਾਰਨ ਵੀ ਨਹਾਉਣ ਗਿਆ। ਲੱਖਾਂ ਵਾਹ ਲਏ, ਪਰ ਉਦੋਂ ਦੀ ਉਹ ਫਾਤਾ ਮੇਰੀ ਛਾਤੀ ਤੋਂ ਨਾ ਉਤਰੀ। ਉਹ ਬੱਚੀ ਜਿਹੜੀ ਮਾਰੀ ਸੀ ਨਿਆਜ਼ ਦੀ, ਜਿਹੜੀ ਕਹਿੰਦੀ ਸੀ ਚਾਚਾ ਮੈਨੂੰ ਨਾ ਮਾਰੀਂ। ਨਾ ਉਹ ਮੈਨੂੰ ਜਾਗਦੇ ਨੂੰ ਭੁੱਲਦੀ ਹੈ, ਨਾ ਸੁੱਤੇ ਨੂੰ। ਘਰ ਦੇ ਕਹਿੰਦੇ ਖਬਰੇ ਇਹਨੂੰ ਕਾਹਦਾ ਗਮ ਚੱਟ ਗਿਆ। ਤੈਨੂੰ ਤੜਕੇ ਆਥਣੇ ਹੀ ਨਿੱਘਰਦਾ ਜਾਂਦਾ, ਮੈਂ ਤੜਕੇ ਆਥਣੇ ਨਿੱਤ ਨਿੱਘਰਦਾ ਜਾਂਦਾ। ਮਿੱਟੀ ਬੋਲੇ ਜੇ ਮੈਂ ਬੋਲਾਂ। ਕੀ ਦੱਸਾਂ, ਚਾਰ ਸਾਲ ਦੀ ਮਰੀ ਉਹ ਕੁੜੀ ਮੈਨੂੰ ਜਿਉਣ ਨਹੀਂ ਦਿੰਦੀ। ਚਾਰ ਸਾਲਾਂ ਦੀ ਮਰੀ ਕੁੜੀ ਉਹ ਮੈਨੂੰ ਜਿਉਣ ਨਹੀਂ ਦਿੰਦੀ। ਨਿਆਜ਼ ਘੁੰਮਦਾ ਘੁਮਾਉਂਦਾ ਪਾਕਿਸਤਾਨ ਪੁੱਜ ਗਿਆ। ਜਦ ਉੱਗ ਸੁੱਗ ਲੱਗੀ, ਉਹਦਾ ਮਾਲ ਪੱਤਾ ਵੇਚ ਕੇ ਮੈਂ ਉਸਦਾ ਪੈਸਾ ਪੈਸਾ ਉੱਥੇ ਭੇਜ ਦਿੱਤਾ। ਪਿੱਛੋਂ ਉਹਦੀਆਂ ਕਈ ਚਿੱਠੀਆਂ ਵੀ ਆਈਆਂ ਮੈਨੂੰ, ਤੇ ਆਈ ਵਾਰੀ ਉਹ ਆਪਣੇ ਨਿੱਕੇ ਨਿਆਣਿਆਂ ਦੀ ਖਬਰ ਪੁੱਛਦਾ। ਮੈਂ ਆਈ ਵਾਰੀ ਕਹਿ ਦਿੰਦਾ ਪਤਾ ਕਰਾਂਗੇ ਬਈ, ਟਾਲ ਦਿੰਦਾ। ਪਤਾ ਕਰਾਂਗੇ ਕਹਿ ਕੇ ਟਾਲ ਦਿੰਦਾ ਨਿਆਜ਼ ਨੂੰ ਕਿ ਉਸਦੇ ਟੱਬਰ ਦਾ ਕੀ ਬਣਿਆ। ਸੋ ਇਹ ਕਹਾਣੀ ਹੈ ਉਸ ਵਹਿਸ਼ਤ ਦੀ, ਜਦੋਂ ਸਾਡੇ ਮਨਾਂ ਦੇ ਵਿੱਚ ਏਡੀ ਨਫ਼ਰਤ ਸੀ। ਇਹ ਕਰਤਾਰ ਸਿੰਘ ਤੇ ਉਸ ਨਿਆਜੇ ਦੀ ਕਹਾਣੀ ਹੈ ਜਿਹੜੇ ਆਪਸ ਦੇ ਵਿੱਚ ਵਧੀਆ ਇੱਕ ਦੂਸਰੇ ਨਾਲ ਸਹਿਚਾਰ ਰੱਖਦੇ ਸੀ, ਪਰ ਇਹ ਨਿਆਜਾ ਕਿਵੇਂ ਆਪਣੀ ਵਧੀਆ ਘਰ ਵਾਲੀ ਦੇ ਹੁੰਦਿਆਂ ਉਸ ਦੀ ਜਿਹੜੀ ਭੈਣ ਸੀ ਨਿਆਜੇ ਦੀ ਜ਼ੈਨਬ, ਉਸ 'ਤੇ ਫਿਦਾ ਹੋ ਗਿਆ। ਜਦੋਂ ਨਾਲਦਿਆਂ ਨੇ ਦੱਸਿਆ ਕਿ ਜ਼ੈਨਬ ਨੇ ਤਾਂ ਤੇਰੀ ਭੈਣ ਨਾਲ ਚੁੰਨੀ ਵਟਾਈ ਹੈ ਪਿਛਲੇ ਦਿਨੀਂ, ਕਿ ਉਹ ਚੁੰਨੀ ਵੱਟ ਭੈਣਾਂ ਨੇ, ਤੇ ਫਿਰ ਉਹ ਉਸ ਨੂੰ ਰੱਖ ਤਾਂ ਨਹੀਂ ਸੀ ਸਕਦਾ, ਕਿਉਂਕਿ ਪਹਿਲਾਂ ਤਾਂ ਉਸਨੇ ਇਹ ਮੰਨ ਲਿਆ ਸੀ ਕਿ ਮੈਂ ਇਸ ਨੂੰ ਕਿਤੇ ਲਿਜਾ ਕੇ ਇੱਧਰ ਉੱਧਰ ਰੱਖ ਲਵਾਂਗਾ। ਤੇ ਫਿਰ ਜਦੋਂ ਉਸਨੇ ਇਹ ਗੱਲ ਜੈਦਾਂ ਦੇ ਜੈਦਾਂ ਦਾ ਬਿਕਸਾ ਸੀ ਜਿਹੜਾ, ਉਹਨੇ ਕਹੀ ਕਿ ਲੈ ਜਾ ਕਰਤਾਰ ਸਿਆਂ ਭਾਵੇਂ ਉਹਨੂੰ, ਪਰ ਇੰਨਾ ਤਿਆਰ ਕਰ ਲਈ ਕਿ ਤੇਰੀ ਭੈਣ ਸਿਆਮੋ ਨਾਲ, ਤੇਰੀ ਭੈਣ ਸਿਆਮੋ ਨੇ ਪਰਸੋਂ ਹੀ ਇਹਦੇ ਨਾਲ ਚੁੰਨੀ ਵਟਾਈ ਹੈ, ਜਾਣੀ ਇਹ ਮੂੰਹ ਬੋਲੀਆਂ ਭੈਣਾਂ ਹੋ ਗਈਆਂ, ਜਾਣੀ ਰਿਸ਼ਤੇ 'ਚੋਂ ਤੇਰੀ ਭੈਣ ਹੀ ਲੱਗੀ ਅਤੇ ਤੂੰ ਇਸ ਨੂੰ ਆਪਣੀ ਰਖੇਲ ਬਣਾ ਕੇ ਲਿਜਾ ਰਿਹਾ। ਤਾਂ ਉਸ ਰੰਜ 'ਚ ਆ ਕੇ ਕਰਤਾਰ ਸਿੰਘ ਨੇ ਫਿਰ ਉਸ ਜੈਨਬ ਦੀ ਛਾਤੀ 'ਚ ਬਰਛੀ ਮਾਰੀ। ਪਰ ਉਸ ਤੋਂ ਬਾਅਦ ਫਿਰ ਜਿਹੜੀ ਨਿਆਜੇ ਦੀ ਛੋਟੀ ਧੀ ਸੀ ਫਾਤਮਾ, ਫਾਤਾਂ, ਅਤੇ ਜਦੋਂ ਚਿੰਬੜ ਕੇ ਆਈ ਕਿ ਚਾਚਾ ਮੈਨੂੰ ਨਾ ਮਾਰੀਂ, ਅਤੇ ਉਹ ਉਸ ਦੀ ਛਾਤੀ ਤੋਂ ਅੱਜ ਤੱਕ ਨਹੀਂ ਉਤਰਦੀ। ਬਥੇਰਾ ਉਹ ਹਰਿਦੁਆਰ ਗਿਆ, ਬਥੇਰਾ ਉਸਨੇ ਮਹਾਰਾਜ ਦਾ ਪਾਠ ਖੁਲ੍ਹਾਇਆ, ਬੜਾ ਕੁਛ ਕੀਤਾ, ਅਤੇ ਆਖਰ ਆਪਣੇ ਪਾਪ ਦੇ ਵਿੱਚ ਸ਼ਰਮਸ਼ਾਰ ਹੋਇਆ। ਉਹ ਨਿਆਜੇ ਦੀ ਸਾਰੀ ਜਾਇਦਾਦ ਜਿਹੜੀ ਪਿੱਛੇ ਬਚਦੀ ਸੀ ਉਹ ਵੇਚ ਕੇ ਉਸਨੇ ਪੈਸੇ ਵੀ ਨਿਆਜੇ ਨੂੰ ਪਾਕਿਸਤਾਨ ਭੇਜੇ। ਪਰ ਜਦੋਂ ਨਿਆਜਾ ਪੁੱਛਦਾ ਕਿ ਕਰਤਾਰ ਸਿੰਘ ਮੇਰੇ ਟੱਬਰ ਦੇ ਜੀਅ ਦਾ ਕੀ ਬਣਿਆ, ਅਤੇ ਹਰ ਵਾਰੀ ਉਹ ਚਿੱਠੀ 'ਚ ਟਾਲ ਦਿੰਦਾ ਕਿ ਪਤਾ ਕਰਦੇ ਹਾਂ ਬਾਈ। ਸੋ ਇਹ ਕਹਾਣੀ ਹੈ, ਬੰਦਾ ਜਦੋਂ ਵਹਿਸ਼ੀ ਹੋਇਆ ਹੁੰਦਾ ਉਦੋਂ ਨਹੀਂ ਸੋਚਦਾ ਕਿ ਅਖੀਰ ਕੀ ਹੋਣਾ। ਸੋ ਇਸ ਕਰਕੇ ਇਹ ਗੱਲ ਭਾਵੇਂ ਰਿਸ਼ਤਿਆਂ ਦੀ ਹੋਵੇ ਅਤੇ ਭਾਵੇਂ ਹਿੰਦੂ ਸਿੱਖ ਮੁਸਲਮਾਨ ਮਜ਼ਹਬਾਂ ਦੀ ਨਫ਼ਰਤ ਹੋਵੇ ਜਾਂ ਵਿਚਾਰਾਂ ਦਾ ਮਤਭੇਦ ਹੋਵੇ ਕਿ ਤੁਸੀਂ ਟਕਸਾਲੀ ਹੋ, ਤੁਸੀਂ ਕਾਮਰੇਡ ਹੋ, ਤੁਸੀਂ ਦੂਸਰੇ ਹੋ, ਤੁਸੀਂ ਦੂਸਰੇ ਹੋ, ਉਹਨਾਂ ਨਫ਼ਰਤਾਂ 'ਚ ਬੰਦਾ ਜਦੋਂ ਆਉਂਦਾ ਨਾ, ਇੱਕ ਵਾਰੀ ਇਹ ਚੀਜ਼ ਤਾਂ ਕਰ ਲੈਂਦਾ, ਪਰ ਅਖੀਰ ਆ ਬਹੁਤ ਸਾਰੇ ਅਫਸਰ ਨੇ ਜਿਨ੍ਹਾਂ ਨੇ ਉਸ ਕਾਲੇ ਦੌਰ ਦੇ ਦੌਰਾਨ ਪਤਾ ਨਹੀਂ ਕਿੱਦਾਂ ਕੋਹ ਕੋਹ ਬੰਦੇ ਮਾਰੇ ਆ, ਪਰ ਉਹ ਆਖਰ ਪਾਪ ਛਾਤੀ 'ਤੇ ਚੜ੍ਹ ਕੇ ਬਹਿੰਦਾ, ਜਿਸ ਤਰ੍ਹਾਂ ਇਹ ਫਾਤਾ ਨਾਂ ਦੀ ਬੱਚੀ ਕਰਤਾਰ ਸਿੰਘ ਦੀ ਛਾਤੀ ਤੋਂ ਨਹੀਂ ਉਤਰਦੀ। ਸੋ ਆਦਮ ਜਾਤ ਹੈ, ਆਦਮ ਜਾਤ ਦੇ ਨਾਲ ਹੋਇਆ ਆਦਮਖੋਰ ਬੰਦਾ ਉਦੋਂ ਭਾਵੇਂ ਨਹੀਂ ਸੋਚਦਾ, ਪਰ ਕਿਸੇ ਨਾ ਕਿਸੇ ਮੋੜ ਮਕਾਮ 'ਤੇ ਆ ਕੇ ਉਹ ਅੱਤ ਮਾਯੂਸ ਹੁੰਦਾ ਹੈ, ਖਾਸ ਕਰਕੇ ਉਮਰ ਦੇ ਅਖੀਰਲੇ ਪੰਧ। ਸੋ ਇਸ ਕਰਕੇ ਜਵਾਨੀ ਦੇ ਜੋਸ਼ ਦੇ ਵਿੱਚ ਵੀ ਹੋਸ਼ ਸੋਚਿਆ ਕਰੋ, ਅੱਛਾ ਲਿਟਰੇਚਰ ਪੜ੍ਹੋ, ਅੱਛੀਆਂ ਕਹਾਣੀਆਂ ਪੜ੍ਹੋ, ਇੱਕ ਵਧੀਆ ਇਨਸਾਨ ਦੇ ਤੌਰ 'ਤੇ ਤੁਸੀਂ ਵਿਚਰ ਸਕੋਗੇ ਅਤੇ ਸਾਹ ਸੁਖਾਲਾ ਆਏਗਾ ਅਤੇ ਸੁਖਾਲਾ ਨਿਕਲੇਗਾ। ਸੋ ਇਹ ਸੀ ਕਹਾਣੀ ਤਰਬੈਣੀ, ਲਿਖਤੁਮ ਮਹਿੰਦਰ ਸਿੰਘ ਜੋਸ਼ੀ। ਇਹਨਾਂ ਕਹਾਣੀਆਂ ਨੂੰ ਤੁਸੀਂ ਆਪਣੇ ਕਹਾਣੀ ਭਾਗ ਦੇ ਵਿੱਚ ਸੁਣ ਸਕਦੇ ਹੋ। ਇਹਨਾਂ ਕਹਾਣੀਆਂ ਨੂੰ ਤੁਸੀਂ ਅੱਗੇ ਸ਼ੇਅਰ ਤੇ ਸਾਂਝਾ ਵੀ ਕਰ ਸਕਦੇ ਹੋ ਅਗਰ ਚੰਗੀਆਂ ਲੱਗਣ। ਅਤੇ ਇਹਨਾਂ ਕਹਾਣੀਆਂ ਦਾ ਲਿੰਕ ਮੰਗਵਾਉਣ ਲਈ ਜਾਂ ਪ੍ਰੋਗਰਾਮ 'ਚ ਲਾਈਵ ਗੱਲਬਾਤ ਕਰਨ ਲਈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਕਾਲ ਕਰ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।